ਮਹਾਰਾਜ ਜੀ ਕਰਤਾਰਪੁਰ ਆਏ। ਕਰਤਾਰਪੁਰ ਦੀ ਧਰਤੀ ਦੇ ਉੱਤੇ ਗੁਰੂ ਸਾਹਿਬ ਮਹਾਰਾਜ ਜੀ ਖੇਤੀਬਾੜੀ ਕਰ ਰਹੇ ਨੇ। ਸਾਡੀ ਪਰੇਸ਼ਾਨੀ ਦੂਰ ਕਿਉਂ ਨਹੀਂ ਹੋ ਰਹੀ? ਪਰੇਸ਼ਾਨੀ ਹੈ, ਤੌਖਲਾ ਹੈ, ਸਹਿਮ ਹੈ, ਦੂਰ ਕਿਉਂ ਨਹੀਂ ਹੋ ਰਿਹਾ? ਉਹਦੀ ਵਜ੍ਹਾ ਇਹ। ਤੇ ਇੱਕ ਮੁਰੀਦ ਜਿਹਨੇ ਗੁਰੂ ਨਾਨਕ ਦੇ ਘਰ ਦੀ ਸਿਫਤ ਸਲਾਹਨਾ ਸੁਣੀ ਹੈ ਭਾਈ ਜੋਧ ਕੋਲੋਂ, ਅੰਮ੍ਰਿਤ ਵੇਲੇ ਦੇ ਜਾਪ ਸੁਣੇ ਨੇ ਭਾਈ ਜੋਧ ਕੋਲੋਂ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਆਸਾ ਕੀ ਵਾਰ ਦੀ ਇੱਕੀਵੀਂ ਪੌੜੀ ਜਦੋਂ ਸੁਣੀ ਹੈ, ਮਨ ਦੇ ਅੰਦਰ ਚਾਅ ਪੈਦਾ ਹੋਇਆ, ਪੁੱਛਿਆ ਇਹ ਕਿਹਨਾਂ ਦੇ ਬਚਨ ਉਚਾਰ ਰਹੇ ਹੋ? ਤੇ ਭਾਈ ਜੋਧ ਕਹਿੰਦੇ ਇਹ ਬਚਨ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਇਹ ਬਚਨ ਮੇਰੇ ਮਨ ਨੂੰ ਸਕੂਨ ਦੇ ਰਹੇ ਨੇ। ਗੁਰੂ ਨਾਨਕ ਸਾਹਿਬ ਮੈਨੂੰ ਕਿੱਥੇ ਮਿਲਣਗੇ? ਕਹਿੰਦੇ ਕਰਤਾਰਪੁਰ ਦੀ ਧਰਤੀ ਦੇ ਉੱਤੇ ਮਿਲਣਗੇ, ਉਹਨਾਂ ਕੋਲ ਜਾਓ। ਰਸਤੇ ਦੇ ਵਿੱਚ ਪੁੱਛਦੇ ਆਉਂਦੇ ਨੇ, ਜਨਮ ਸਾਖੀ ਵਾਲਾ ਲਿਖਦਾ ਹੈ ਵੀ ਤਪਾ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ, ਵੀ ਨਾਨਕ ਤਪਾ ਕਿੱਥੇ ਹੈ? ਬਹੁਤਾਤ ਵਾਰ ਇਹ ਜ਼ਿਕਰ, ਇਹ ਲਫ਼ਜ਼ ਵਰਤੇ ਨੇ ਜਨਮ ਸਾਖੀ ਦੇ ਅੰਦਰ, ਨਾਨਕ ਤਪਾ ਕਿੱਥੇ ਹੈ, ਨਾਨਕ ਤਪਾ ਕਿੱਥੇ ਰਹਿੰਦਾ? ਜਿਹੜਾ ਰਾਹਗੀਰ ਹੈ ਉਹਨੂੰ ਪੁੱਛਦੇ ਜਾਂਦੇ ਨੇ ਵੀ ਨਾਨਕ ਤਪਾ ਕਿੱਥੇ ਹੈ। ਪੁੱਛਦਿਆਂ ਪੁਛਾਉਂਦਿਆਂ ਰਸਤਿਆਂ ਦੇ ਕੋਲੋਂ ਮੰਜ਼ਿਲ ਬਾਰੇ ਪੁੱਛ ਰਹੇ ਨੇ। ਪੁੱਛਦਿਆਂ ਪੁਛਾਉਂਦਿਆਂ ਜਦੋਂ ਅੱਗੇ ਆਏ ਤੇ ਫਿਰ ਮੰਜ਼ਿਲ ਦੇ ਕੋਲੋਂ ਮੰਜ਼ਿਲ ਦਾ ਪਤਾ ਪੁੱਛ ਰਹੇ ਨੇ। ਕੀ ਕਹਿ ਰਹੇ ਨੇ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਪੁੱਛ ਰਹੇ ਨੇ ਵੀ ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕੋਲ ਜਾਣਾ ਹੈ, ਕਿੱਥੇ ਮਿਲਣਗੇ? ਜਦੋਂ ਮੰਜ਼ਿਲ ਦੇ ਕੋਲੋਂ ਮੰਜ਼ਿਲ ਦਾ ਪਤਾ ਪੁੱਛਿਆ, ਗੁਰੂ ਦੇ ਕੋਲੋਂ ਗੁਰੂ ਬਾਰੇ ਪੁੱਛਿਆ, ਤੇ ਗੁਰੂ ਸਾਹਿਬ ਮਹਾਰਾਜ ਜੀ ਨੇ ਆਪਣੀ ਕਿਰਤ ਛੱਡੀ ਤੇ ਉਹਦੇ ਘੋੜੇ ਦੀਆਂ ਲਗਾਮਾਂ ਹੱਥ ਵਿੱਚ ਫੜ ਲਈਆਂ। ਜਦੋਂ ਫੜੀਆਂ ਤੇ ਗੁਰੂ ਸਾਹਿਬ ਮਹਾਰਾਜ ਜੀ ਧਰਮਸ਼ਾਲਾ ਵੱਲ ਲੈ ਗਏ। ਤੇ ਧਰਮਸ਼ਾਲਾ ਵੱਲ ਲਿਜਾ ਕੇ ਜਦੋਂ ਗੁਰੂ ਸਾਹਿਬ ਮਹਾਰਾਜ ਜੀ ਪੰਜ ਇਸ਼ਨਾਨਾਂ ਕਰਕੇ ਸਿੰਘਾਸਣ ਦੇ ਉੱਤੇ ਬਿਰਾਜਮਾਨ ਹੋ ਕਰਕੇ ਬੈਠ ਗਏ ਤੇ ਹੈਰਾਨ ਰਹਿ ਗਿਆ ਭਾਈ ਲਹਿਣਾ, ਇਹ ਉਹੀ ਜਿਹੜਾ ਮੇਰਾ ਲਗਾਮਾਂ ਫੜੀਆਂ ਅੱਗੇ ਤੁਰਿਆ ਜਾਂਦਾ ਸੀ, ਹੁਣ ਸਿੰਘਾਸਣ ਤੇ ਬਹਿ ਗਿਆ ਤੇ ਪੁੱਛਦਾ ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਮਿਲਣਾ। ਕਹਿੰਦੇ ਮੈਂ ਹੀ ਹਾਂ ਜੀ। ਗੁਰੂ ਸਾਹਿਬ ਕਹਿੰਦੇ ਮੇਰਾ ਨਾਂ ਹੀ ਨਾਨਕ ਹੈ। ਅੱਖਾਂ ਚੋਂ ਨੀਰ ਭਰ ਆਇਆ, ਚਰਨੀ ਢਹਿ ਪਿਆ। ਮੈਂ ਗੁਰੂ ਦੇ ਕੋਲੋਂ ਗੁਰੂ ਬਾਰੇ ਪੁੱਛ ਰਿਹਾ ਸੀ ਤੇ ਗੁਰੂ ਅਜਿਹਾ ਹੋਵੇਗਾ ਵੀ ਮੇਰੀਆਂ ਲਗਾਮਾਂ ਫੜ ਕੇ ਮੈਨੂੰ ਆਪ ਆਪਣੇ ਘਰ ਦੇ ਵਿੱਚ ਲੈ ਕੇ ਜਾਏਗਾ। ਅੱਜ ਸਵਾਲ ਇੱਥੇ ਖੜਾ ਹੈ, ਅਸੀਂ ਰਸਤਿਆਂ ਦੇ ਕੋਲੋਂ ਰਸਤੇ ਪੁੱਛ ਰਹੇ ਹਾਂ, ਪਰ ਜਿਸ ਦਿਨ ਅਸੀਂ ਗੁਰੂ ਦੇ ਕੋਲੋਂ ਪੁੱਛਾਂਗੇ ਵੀ ਗੁਰੂ ਸਾਹਿਬ ਮਹਾਰਾਜ ਜੀ ਮੇਰੇ ਜੀਵਨ ਦਾ ਪਾਰ ਉਤਾਰਾ ਹੋ ਜਾਏ, ਮੇਰੇ ਜੀਵਨ ਦਾ ਸਹਿਮ ਦੂਰ ਹੋ ਜਾਏ, ਜਦੋਂ ਗੁਰੂ ਸ਼ਬਦ ਨੂੰ ਆਪਣੀ ਬਾਂਹ ਪਕੜਾਓਗੇ ਨਾ ਤੇ ਗੁਰੂ ਸ਼ਬਦ ਤੁਹਾਨੂੰ ਪਰਮਾਤਮਾ ਦੇ ਘਰ ਵਿੱਚ ਲੈ ਜਾਏਗਾ।
ਸਵਾਲ ਇਹੀ ਹੈ, ਤੌਖਲਾ ਇਹੀ ਹੈ ਕਿ ਅਸੀਂ ਗੁਰੂ ਨੂੰ ਬਾਂਹ ਨਹੀਂ ਫੜਾ ਰਹੇ, ਕੇਵਲ ਰਸਤਿਆਂ ਨੂੰ ਪੁੱਛ ਰਹੇ ਹਾਂ। ਸਿਮਰਨ ਕਿਵੇਂ ਕਰੀਦਾ ਹੈ ਜੀ? ਸਿਮਰਨ ਦੀ ਵਿਧੀ ਕੀ ਹੈ ਜੀ? ਪੁੱਛ ਰਹੇ ਹਾਂ ਆਲੇ ਦੁਆਲੇ। ਪਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਬਾਣੀ ਨੂੰ ਸੁਣ ਤਾਂ ਸਹੀ, ਜਿਹਵਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰਨਾਮ। ਇਹੀ ਤੇ ਵਿਧੀ ਹੈ, ਪਰਮਾਤਮਾ ਦਾ ਸਿਮਰਨ ਕਰ ਤੇ ਕੰਨਾਂ ਦੇ ਨਾਲ ਸੁਣ, ਇਦੂ ਪਰੇ ਦੀ ਵਿਧੀ ਕੋਈ ਨਹੀਂ। ਕਹੋ ਨਾਨਕ ਸੁਣ ਰੇ ਮਨਾ, ਪਰੇ ਨਾ ਜਮ ਕੈ ਧਾਮ। ਜੇਕਰ ਇਹ ਵਿਧੀ ਤੇਰੇ ਜੀਵਨ ਦੇ ਵਿੱਚ ਆ ਗਈ, ਪਰਮਾਤਮਾ ਦੇ ਸਿਮਰਨ ਨੂੰ ਮੁਖ ਤੋਂ ਅਲਾਏਗਾ ਤੇ ਕੰਨਾਂ ਦੇ ਨਾਲ ਸੁਣੇਗਾ, ਜਮਾਂ ਦੇ ਵਸ ਵਿੱਚ ਨਹੀਂ ਤੂੰ ਪਏਗਾ, ਜਿਹਦੇ ਕਰਕੇ ਪਰੇਸ਼ਾਨੀ ਹੈ।